ਵੀਰੇ ਸਤਿ ਸ਼੍ਰੀ ਅਕਾਲ, ਆਪਣੇ ਪੇਜ ਦੇ ਉੱਤੇ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਜਿਹੜੀ ਅੱਜ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਇਹ ਆਪਾਂ ਬਣਾ ਰਹੇ ਹਾਂਗੇ ਸਾਡੇ ਪਿੰਡ ਦੇ ਵਿੱਚ ਜੋ ਰੇਲਵੇ ਫਾਟਕ ਹੈ। ਇਸ ਦੀ ਜਿਹੜੀ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਹੈ ਕਿ ਜੋ ਆਪਣੇ ਸਰਦਾਰ ਊਧਮ ਸਿੰਘ ਸੁਨਾਮ, ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਸਰਦਾਰ ਟਹਿਲ ਸਿੰਘ ਅਤੇ ਮਾਤਾ ਹਰਨਾਮ ਕੌਰ ਦੀ ਕੁੱਖੋਂ ਜੋ ਉਹਨਾਂ ਨੇ ਜਨਮ ਲਿਆ ਸੀ ਅਤੇ ਜਾ ਕੇ ਲੰਡਨ ਦੇ ਵਿੱਚ ਜਾ ਕੇ ਐਡਵਾਇਰ ਦੇ ਜਿਹੜਾ ਉਹਦਾ ਆਪਣਾ ਜਲਿਆਂ ਵਾਲੇ ਬਾਗ ਦਾ ਬਦਲਾ ਲਿਆ ਸੀ, ਉਹ ਊਧਮ ਸਿੰਘ ਸਾਡੇ ਇਸ ਫਾਟਕ ਦੇ ਉੱਤੇ ਉਹਨਾਂ ਦਾ ਜਿਹੜੇ ਪਿਤਾ ਜੀ ਨੇ, ਉਹਨਾਂ ਨੇ ਜਿਹੜੀ ਆ ਉਹ ਇੱਥੇ ਸੇਵਾ ਕੀਤੀ ਆ ਅਤੇ ਇੱਥੇ ਜਿਹੜਾ ਹੈਗਾ ਉਸ ਮਹਾਨ ਯੋਧੇ ਦਾ, ਉਸ ਸਾਡੇ ਸ਼ਹੀਦ ਦਾ, ਉਸ ਸਾਡੇ ਆਈਡਲ ਦਾ ਜਿਹੜਾ ਬਚਪਨ ਆ, ਉਹ ਇਸ ਜਗ੍ਹਾ ਦੇ ਉੱਤੇ ਬਤੀਤ ਹੋਇਆ। ਸੋ ਸਾਡੇ ਪਿੰਡ ਦੇ ਵਿੱਚ ਵੀ ਜਿਹੜਾ ਹੈਗਾ ਉਹਨਾਂ ਦਾ ਅੱਜ ਦਾ ਜਿਹੜਾ ਸ਼ਹੀਦੀ ਦਿਹਾੜਾ ਹੈ, ਉਹਨੂੰ ਉਹਨਾਂ ਨੂੰ ਯਾਦ ਕਰਦੇ ਹੋਏ ਉਹ ਵੀ ਮਨਾਇਆ ਜਾਂਦਾ ਹੈਗਾ। ਸੋ ਅਸੀਂ ਸਰਕਾਰਾਂ ਨੂੰ ਵੀ ਅਪੀਲ ਕਰਦੇ ਹਾਂ, ਬੇਨਤੀ ਕਰਦੇ ਕਿ ਜਿਹੜਾ ਇਹ ਫਾਟਕ ਹੈ, ਇਹਦੇ ਉੱਤੇ ਉਹਨਾਂ ਦਾ ਜਿਹੜਾ ਬਚਪਨ ਬੀਤਿਆ ਹੈਗਾ, ਉਹਨਾਂ ਦੀ ਯਾਦ ਦੇ ਵਿੱਚ ਇੱਥੇ ਵੀ ਜ਼ਰੂਰ ਉਹਨਾਂ ਦੀ ਯਾਦ ਵਿੱਚ ਕੁਛ ਨਾ ਕੁਝ ਹੈ ਜਿਹੜਾ ਉਹ ਜ਼ਰੂਰ ਬਣਾਇਆ ਜਾਵੇ, ਤਾਂ ਕਿ ਜਿਹੜੇ ਸਾਡੇ ਯੋਧੇ ਨੇ, ਸਾਡੇ ਆਈਡਲ ਨੇ, ਇਹਨਾਂ ਨੂੰ ਜਿਹੜਾ ਇਹ ਦੇਖ ਕੇ ਸਾਡੇ ਹੋਰ ਵੀ ਨੌਜਵਾਨਾਂ ਨੂੰ ਜਿਹੜੀ ਉਹ ਲਗਨ ਲੱਗਦੀ ਹੈ, ਇਹਨਾਂ ਦੀਆਂ ਯਾਦਾਂ ਬਣਾਈਆਂ ਜਾਂਦੀਆਂ ਨੇ। ਸੋ ਵੀਰੇ, ਆਪਣੀ ਜਿਹੜੀ ਇਹ ਵੀਡੀਓ ਆ, ਇਹਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਸਰਕਾਰ ਤੱਕ ਇਹ ਜਿਹੜੀ ਵੀਡੀਓ ਆ ਉਹ ਪਹੁੰਚ ਸਕੇ ਤੇ ਜਿਹੜੀ ਇਹ ਸਾਡੀ ਇਹ ਜਗ੍ਹਾ ਹੈ, ਜੋ ਕਿ ਇੱਕ ਕਿਤਾਬਾਂ ਦੇ ਵਿੱਚ ਜ਼ਰੂਰ ਜ਼ਿਕਰ ਆਉਂਦਾ ਇਸ ਦਾ, ਪਰ ਜਿਹੜੀ ਵੈਸੇ ਹੈ ਜਿਹੜੀ ਅਲੋਪ ਆ। ਸੋ ਜ਼ਰੂਰ ਇਹਨੂੰ ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਰੇ, ਧੰਨਵਾਦ।